ਆਦਮੀ ਨੇ ਆਪਣੀ ਭੈਣ ਭਾਈ ਨੇ, ਆਪਣੇ ਧੀ ਪੁੱਤ ਨੇ, ਇਹਨਾਂ ਦਾ ਵਿਅਕਤੀਗਤ ਕੋਈ ਰੌਲਾ ਨਹੀਂ ਆਪਣਾ, ਨਾ ਇਹਨਾਂ ਦੀ ਸ਼ਾਨ ਦੇ ਖਿਲਾਫ ਬੋਲਣਾ ਹੈ, ਨਾ ਇਹਨਾਂ ਨੂੰ ਟੱਚ ਕਰਨਾ ਹੈ। ਜੇ ਆਪਣਾ ਮਸਲਾ ਹੱਲ ਹੋ ਗਿਆ ਤਾਂ ਇਹ ਵੀ ਘਰੇ ਜਾਣਗੇ ਤਾਂ ਆਪਾਂ ਵੀ ਜਾਵਾਂਗੇ। ਜੇ ਭਾਈ ਇਹ ਅਹ, ਇਹਨਾਂ ਦੇ ਅਫਸਰ ਨਹੀਂ ਆਉਂਦੇ, ਮਸਲਾ ਹੱਲ ਨਹੀਂ ਹੁੰਦਾ, ਫਿਰ ਜਿਹੋ ਜਿਹੀ ਆਪਾਂ ਵੀ ਇਹ ਦੀ ਖਾਵਾਂਗੇ, ਇਹ ਵੀ ਖਾ ਲੈਣਗੇ। ਜੇ ਇਹੋ ਜਿਹਾ ਕੋਈ ਪਾਣੀ ਤਾਂ ਇਹਨਾਂ ਨੇ ਆਪਾਂ ਪੀਓਗੇ ਤਾਂ ਇਹਨਾਂ ਨੂੰ ਵੀ ਫਾਇਦਾ ਹੀ। ਠੀਕ ਹੈ ਨਾ ਗੱਲ? ਪਰ ਜੇ ਕੋਈ ਤਸੱਲੀ ਬਖਸ਼ ਗਾਹਾਂ ਵਾਸਤੇ ਨਹੀਂ ਆਉਣਗੇ ਜਾਂ ਇਹ ਤੇ ਕੋਈ ਕਾਰਵਾਈ ਨਹੀਂ ਕਰਦੇ, ਕੋਈ ਇਸ ਇਸ ਤਰ੍ਹਾਂ ਦਾ ਭਰੋਸਾ ਆਪਾਂ ਨੂੰ ਮਿਲਦਾ, ਫਿਰ ਆਪਾਂ ਇਹਨਾਂ ਨੂੰ ਛੱਡਾਂਗੇ। ਪਰ ਤੁਹਾਨੂੰ ਬੇਨਤੀ ਹੈ ਵੀ ਕਿਸੇ ਨੇ ਵੀ ਇਹਨਾਂ ਦੀ ਸਾਥ ਪੁਲਿਸ ਦੇ ਜਾਂ ਜਿਹੜੇ ਮੁਲਾਜ਼ਮ, ਦੇਖੋ ਇਹਨਾਂ ਦੀ ਡਿਊਟੀ ਹੈ। ਜੇ ਜਦੋਂ ਜਦੋਂ ਡਿਊਟੀ ਨਹੀਂ ਸੀ, ਇੱਕ ਮਿੰਟ, ਇੱਕ ਮਿੰਟ ਰੁਕੋ ਯਾਰ। ਇਹਨਾਂ ਦੀ ਜੇ ਨਾ ਡਿਊਟੀ ਲੱਗੀ ਹੋਵੇ ਤੇ ਤੁਸੀਂ ਅਹ, ਸੜਕ ਤੇ ਧਰ ਕੇ ਨਾ ਚਾ- ਪਰਾਲੀ ਅੱਗ ਲਾ ਦਿਓ, ਇਹ ਰੁਕ ਜਾਣਗੇ, ਤੁਹਾਡੇ ਖਿਲਾਫ ਕਾਰਵਾਈ ਨਹੀਂ ਕਰਦੇ। ਪਰ ਜਦੋਂ ਇਹਨਾਂ ਦੀ ਡਿਊਟੀ ਹੈ ਵੀ ਜਾਓ ਉੱਥੇ ਜਾ ਕੇ ਚੈਕਿੰਗ ਕਰੋ, ਫਿਰ ਇਹਨਾਂ ਦਾ ਫਰਜ਼ ਹੈ। ਆਪਣਾ ਹੈਗਾ ਵੀ ਤੁਸੀਂ ਆਉਂਦੇ ਹੋ, ਹੱਲ ਨਹੀਂ ਕਰਦੇ, ਸਾਡਾ ਹੈਗਾ ਵੀ ਸਾਡੇ ਕੋਲ ਤਾਂ ਆਹੀ ਹੈ, ਘਿਰਾਓ ਕਰਾਂਗੇ। ਆਪਾਂ ਘਿਰਾਓ ਕੀਤਾ ਹੋਇਆ ਹੈ। ਆਪਣੀ ਤਸੱਲੀ ਮੁਤਾਬਕ ਇਹ ਕੋਈ ਹੱਲ ਕਰਦੇ ਆ ਤਾਂ ਇਹਨਾਂ ਨੂੰ ਭੇਜ ਦਾਂਗੇ। ਆਪਣੀ ਤਸੱਲੀ ਮੁਤਾਬਕ ਇਹ ਨਹੀਂ ਕਰਦੇ ਤਾਂ ਜਿੱਥੇ ਆਪਾਂ ਬੈਠੇ ਉੱਥੇ ਬੈਠੇ ਰਹਿਣਗੇ। ਪਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਨੇ ਵੀ ਉਸ ਤਰ੍ਹਾਂ ਦੀ ਗੱਲ ਨਹੀਂ ਕਰਨੀ, ਨਾ ਕਿਸੇ ਮੁਲਾਜ਼ਮ ਨੂੰ ਟੱਚ ਕਰਨਾ, ਨਾ ਕਿਸੇ ਮੁਲਾਜ਼ਮ ਦੇ ਮਤਲਬ ਖਿਲਾਫ ਕੋਈ ਗਲਤ ਗੱਲ ਕਰਨੀ ਹੈ। ਬੇਨਤੀ ਹੱਥ ਬੰਨ੍ਹ ਕੇ। ਜੇ ਆਪਾਂ ਐਂ ਕਰਾਂਗੇ, ਇੱਕ ਅੱਧਾ ਕੋਈ ਐਂ ਹੋ ਜਾਂਦੀ ਹੈ, ਮੰਨ ਲਓ ਬੈਠੀ ਹੋ ਜੇ, ਫਿਰ ਆਪਣਾ ਸਾਰਾ ਸਿਸਟਮ ਹੈ ਜਿਹੜਾ ਫੇਲ ਹੋਊਗਾ।
ਨਹੀਂ, ਸਹੀ ਗੱਲ ਹੈ ਜੀ।
ਠੀਕ ਹੈ, ਤੁਹਾਡਾ ਧੰਨਵਾਦ।
ਠੀਕ ਹੈ ਜੀ। ਹਾਂ ਲਾਲੀ।
ਉਹ ਤਾਂ ਕਹਿਤਾ, ਉਹ ਤਾਂ ਹੁਣ ਲਾਈ ਹੈ, ਹੁਣ ਕਿਹੜਾ ਆਪਾਂ ਇੱਥੇ ਜਲੇਬੀਆਂ ਪਕਾਈਆਂ ਨੇ, ਅੱਗ ਹੀ ਲੱਗੇ।
ਲੱਗੇ।
ਤੁਸੀਂ ਐਸਐਸਪੀ ਕਰਕੇ ਨਹੀਂ ਲਾਉਂਦੇ ਹੈ? ਮੈਂ ਯਾਰ ਤੁਸੀਂ ਐਸਐਸਪੀ ਦਾ ਹੁਕਮ ਟਾਲ ਦੋਗੇ ਜਦੋਂ ਗੁਰੂ ਗੁਰੂ ਮੇਰੀ ਗੱਲ ਸੁਣੋ, ਸਾਨੂੰ ਪਤਾ ਹੈ ਕਿ ਭੈਣੀ ਬਾਤ ਉਹਨਾਂ ਨੇ ਪਤਾ ਕੀ ਹੈ, ਸੁਣ ਤਾਂ ਲੈ, ਥੋੜਾ ਜਿਹਾ ਕਰ ਲਾਂਗੇ, ਸਾਨੂੰ ਕਰਨਾ ਹੀ ਪੈਣਾ। ਜੇ ਛੋਟਾ ਜਿਹਾ ਨਹੀਂ ਕਰਾਂਗੇ ਹੋਰ ਕਿਤੇ ਕਰਾਂਗੇ? ਸੁਣ ਤਾਂ ਲੈ, ਸੁਣ ਤਾਂ ਲੈ ਮੇਰੀ ਗੱਲ। ਪਰ ਜਦੋਂ ਇਹ ਮੁਲਾਜ਼ਮ ਉਹਨਾਂ ਨੂੰ ਕਰਕੇ ਕਹਿ ਰਹੇ ਹਾਂ ਵੀ ਸੁਣ ਤਾਂ ਸਾਡੀ ਬੇਨਤੀ ਸੁਣੋ, ਸਾਡੀ ਬੇਨਤੀ ਸੁਣੋ। ਆਪਾਂ ਕਿਸੇ ਨੂੰ ਭੇਜਾਂਗੇ, ਤੁਹਾਡੀ ਅਸੀਂ ਮੰਨ ਲਿਆ, ਸਾਡੇ ਨਾਲ ਸਾਰੇ ਪਿੰਡ ਵਾਲੇ ਆ, ਸਿਆਣੇ ਮੁੰਡੇ ਆ।